ਦੋ ਘਰ ਵੀਡੀਓ 'ਚ ਆਪਾਂ ਵਿਕਾਊ ਲੈ ਕੇ ਪਹੁੰਚੇ ਹਾਂ ਜੀ।
ਜਮਾ ਸਸਤਾ ਰੇਟ ਤੁਹਾਨੂੰ ਅੱਜ ਦੇਖਣ ਨੂੰ ਮਿਲੂਗਾ ਜੀ।
ਇੱਕ ਦਾ ਰੇਟ 6 ਲੱਖ ਤੇ 25,000 ਰੁਪਿਆ ਮਾਲਕ ਨੇ ਮੰਗਿਆਗਾ ਤੇ ਦੂਜੇ ਦਾ ਰੇਟ ਤੁਹਾਨੂੰ ਵੀਡੀਓ 'ਚ ਪਤਾ ਲੱਗ ਜੂਗਾ ਜੀ।
ਕੁੱਲ ਰੇਟ ਮਾਲਕ ਨੇ 12 ਲੱਖ ਰੁਪਏ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਅਸੀਂ ਰੇਟ ਘੱਟ ਕਰ ਲਾਂਗੇ। ਮਾਲਕ ਨੇ ਛੇਤੀ ਤੋਂ ਛੇਤੀ ਆਪਦਾ ਘਰ ਵੇਚਣਾ ਹੈਗਾ।
ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp ਨੰਬਰ ਨੋਟ ਕਰ ਲਓ, 73800 ਪੂਰਾ 26173।
ਤੇ ਇਹ ਤੋਂ ਇਲਾਵਾ ਇੱਕ ਹੋਰ ਆਪਾਂ ਕੋਠੀ ਵੀ ਲੈ ਕੇ ਪਹੁੰਚੇ ਆ। ਦੋ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲ ਜਾਣਗੀਆਂ। ਬਹੁਤ ਸੋਹਣੀ ਕੋਠੀ ਹੈ, ਸਾਰਾ ਕੰਮ ਮਾਲਕ ਨੇ ਬਹੁਤ ਰੀਝਾਂ ਨਾਲ ਕਰਵਾਇਆ ਹੋਇਆ ਸੀ।
ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਜਿਹੜੀ ਕੋਠੀ, ਘਰ, ਮਕਾਨ ਜਿਹੜਾ ਵੀ ਕੁਛ ਤੁਸੀਂ ਵੇਚਣਾ, ਇੱਕ ਵੀਡੀਓ ਜਾਣਕਾਰੀ ਫੋਟੋ ਆਪਣੇ ਕੋਲੇ, ਬਸ ਆਪਣੇ ਨੰਬਰ ਤੇ ਭੇਜੋ ਜੀ।
ਸਾਰੀ ਗੱਲਬਾਤ ਆਪਾਂ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 738000 ਪੂਰਾ 26173। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ ਜੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫ੍ਰੀ ਚ ਆਪਾਂ ਐਡ ਲਾ ਦਾਂਗੇ। ਬਾਕੀ ਪੂਰੀ ਵੀਡੀਓ ਚ ਉੱਤੇ ਆਪਣਾ ਨੰਬਰ ਲਿਖਿਆ ਰਹੂਗਾ ਜੀ। ਜਿਹੜੀ ਪਹਿਲੇ ਨੰਬਰ ਤੇ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਜੀ, ਇਹਦੀ ਪਹਿਲਾਂ ਇੱਕ ਵਾਰੀ ਵੀਡੀਓ ਚੈੱਕ ਕਰੋ। ਡਬਲ ਸਟੋਰੀ ਕੋਠੀ ਬਣੀ ਹੋਈ ਹੈ ਜੀ, ਉੱਪਰ ਵੀ ਪੋਰਸ਼ਨ ਬਣਿਆ ਹੋਇਆ ਤੇ ਥੱਲੇ ਵੀ ਬਣਿਆ ਹੋਇਆ ਜੀ। ਬਹੁਤ ਸੋਹਣਾ ਮਾਲਕ ਨੇ ਕੰਮ ਕਰਵਾਇਆ ਹੋਇਆ। ਬਾਕੀ ਜਿਹੜੀ ਗਲੀ ਲੱਗਦੀ ਹੈ, ਰਸਤਾ ਲੱਗਦਾ ਸੀ, ਉਹ ਵੀ ਤੁਸੀਂ ਚੈੱਕ ਕਰ ਹੀ ਲਿਆ। ਜਿਹੜੀ ਗਲੀ ਲੱਗਦੀ ਹੈ, ਗਲੀ ਤੋਂ ਕਾਫੀ ਉੱਚੀ ਚੱਕ ਕੇ ਇਹਨਾਂ ਨੇ ਆਪਦੀ ਕੋਠੀ ਹੈ ਜਿਹੜੀ ਇਹ ਪਾਈ ਹੋਈ ਹੈ ਜੀ। ਮੇਨ ਗੇਟ ਤੋਂ ਗੱਲਬਾਤ ਆਪਾਂ ਸਾਰੀ ਸ਼ੁਰੂ ਕਰਦੇ ਹਾਂ ਜੀ। ਮੇਨ ਗੇਟ ਪੂਰਾ ਵਧੀਆ ਸੋਹਣਾ ਹੈਵੀ ਮਾਲਕ ਨੇ ਲਵਾ ਰੱਖਿਆ। ਬਾਕੀ ਅੰਦਰੋਂ ਤੁਸੀਂ ਆਪ ਹੀ ਚੈੱਕ ਕਰੋ ਜੀ। ਬਹੁਤ ਸੋਹਣਾ ਮਾਲਕ ਨੇ ਕੰਮ ਕਰਵਾਇਆ ਹੋਇਆ, ਜਿੰਨਾ ਵੀ ਕਰਵਾ ਰੱਖਿਆ ਮਾਲਕ ਨੇ। ਜਦੋਂ ਆਪਾਂ ਮੇਨ ਗੇਟ ਚੋਂ ਐਂਟਰ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਆਪਾਂ ਨੂੰ ਬਾਥਰੂਮ ਤੇ ਵਾਸ਼ਰੂਮ ਦੇਖਣ ਨੂੰ ਮਿਲੂਗਾ ਜੀ। ਟਾਈਲਾਂ ਦਾ ਕੰਮ ਦੇਖੋ ਜੀ, ਕਿੰਨਾ ਸੋਹਣਾ ਮਾਲਕ ਨੇ ਕਰਵਾ ਰੱਖਿਆ। ਤੇ ਬਾਥਰੂਮ ਦੀ ਜਿਹੜੀ ਛੱਤ ਹੈ ਜੀ, ਇਹਨਾਂ ਨੇ ਕਾਫੀ ਨੀਵੀਂ ਰੱਖੀ ਹੋਈ ਹੈ, ਉੱਤੇ ਕਾਫੀ ਇਹਨਾਂ ਨੇ ਸਪੇਸ ਰੱਖਿਆ ਹੋਇਆ ਤੇ ਕਾਫੀ ਆਪਾਂ ਸਮਾਨ ਜਿਹੜਾ ਹੈਗਾ ਸੀ ਹਾਈਡ ਆਪਾਂ ਉੱਤੇ ਕਰ ਸਕਦੇ ਹਾਂ। ਥੋੜਾ ਜਿਹਾ ਗਾਹਾਂ ਚੱਲਾਂਗੇ, ਇੱਕ ਆਪਾਂ ਨੂੰ ਰਸੋਈ ਦੇਖਣ ਨੂੰ ਮਿਲੂਗੀ ਤੇ ਰਸੋਈ ਦੇ ਨਾਲ ਹੀ ਪੌੜੀਆਂ ਦੇ ਥੱਲੇ ਆਪਾਂ ਨੂੰ ਕਾਫੀ ਸਪੇਸ ਦੇਖਣ ਨੂੰ ਮਿਲੂਗੀ, ਕਾਫੀ ਸਮਾਨ ਆਪਾਂ ਰੱਖ ਸਕਦੇ ਹਾਂ ਜੀ। ਜਿੰਨਾ ਵੀ ਕੰਮ ਮਾਲਕ ਨੇ ਕਰਵਾਇਆ ਹੋਇਆ ਜੀ, ਬਹੁਤ ਸੋਹਣਾ ਮਾਲਕ ਨੇ ਕੰਮ ਕਰਵਾਇਆ ਹੋਇਆ। ਬਾਕੀ ਕੰਮ ਤੁਸੀਂ ਆਪ ਦੇਖ ਹੀ ਰਹੇ ਹੋ ਜੀ। ਤੇ ਉੱਪਰ ਵੀ ਆਪਾਂ ਚੱਲਾਂਗੇ, ਉੱਪਰ ਦੀ ਸਾਰੀ ਵੀਡੀਓ ਦੇਖਾਂਗੇ। ਜਿਹੜਾ ਥੱਲੇ ਬੈੱਡਰੂਮ ਬਣਿਆ ਹੋਇਆ ਸੀ, ਪਹਿਲਾਂ ਇੱਕ ਵਾਰੀ ਇਹ ਤੁਸੀਂ ਚੈੱਕ ਕਰੋ ਜੀ। ਪੂਰਾ ਵਧੀਆ ਤੇ ਪੂਰਾ ਖੁੱਲਾ ਡੁੱਲਾ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲੂਗਾ ਜੀ। ਬਾਕੀ ਤੁਸੀਂ ਆਪ ਵੀਡੀਓ 'ਚ ਦੇਖ ਵੀ ਰਹੇ ਹੋ, ਸਾਰਾ ਕੰਮ ਬਹੁਤ ਸੋਹਣਾ ਮਾਲਕ ਨੇ ਕਰਵਾ ਰੱਖਿਆਗਾ। ਕੱਲੀ ਕੱਲੀ ਚੀਜ਼ ਤੁਸੀਂ ਸਾਰੀ ਦੇਖ ਹੀ ਰਹੇ ਹੋ ਜੀ। ਤੇ ਤੁਹਾਨੂੰ ਕੀ ਲੱਗਿਆ ਸੀ, ਕੱਲਾ ਇਹ ਬੈੱਡਰੂਮ ਹੀ ਥੱਲੇ ਬਣਿਆ ਹੋਇਆ? ਇਹ ਤੋਂ ਇਲਾਵਾ ਵੀ ਅੱਗੇ ਆਪਾਂ ਜੇ ਚੱਲਾਂਗੇ ਤਾਂ ਇੱਕ ਤੁਸੀਂ ਚੈੱਕ ਕਰੋ ਜੀ, ਇੱਕ ਹੋਰ ਆਪਾਂ ਨੂੰ ਬੈੱਡਰੂਮ ਦੇਖਣ ਨੂੰ ਮਿਲੂਗਾ। ਕੰਮ ਬਹੁਤ ਸੋਹਣਾ ਕੋਠੀ ਦਾ ਮਾਲਕ ਨੇ ਕਰਵਾ ਛੱਡਿਆ ਸੀ। ਕੱਲਾ ਕੱਲਾ ਕੰਮ ਬਹੁਤ ਰੀਝਾਂ ਲਾ ਲਾ ਕੇ ਮਾਲਕ ਨੇ ਕਰਵਾਇਆ ਹੋਇਆ। ਜੇ ਆਪਾਂ ਥਾਂ ਦੀ ਗੱਲ ਕਰੀਏ ਤਾਂ ਟੋਟਲ ਜਿਹੜੀ ਆਪਾਂ ਨੂੰ ਥਾਂ ਦੇਖਣ ਨੂੰ ਮਿਲੂਗੀ, ਮਾਲਕ ਨੇ ਸਾਰਾ ਕੁਝ ਕਨਫਰਮ ਕੀਤਾ, 4 ਮਰਲੇ ਮਾਲਕ ਨੇ ਥਾਂ ਦੱਸੀ ਹੈ ਜੀ। 4 ਮਰਲੇ ਥਾਂ ਦੇ ਵਿੱਚ ਇਹ ਕੋਠੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਤੇ ਕੋਠੀ ਦਾ ਕੰਮ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਬਾਕੀ ਰਸੋਈ ਵੀ ਦੇਖ ਲਈ, ਕਮਰੇ ਵੀ ਤੁਸੀਂ ਚੈੱਕ ਕਰ ਲਏ ਸੀ, ਮੇਨ ਗੇਟ ਵੀ ਦੇਖ ਲਿਆ। ਬਾਕੀ ਹੁਣ ਆਪਾਂ ਉੱਪਰ ਚੱਲਦੇ ਹਾਂ ਜੀ। ਉੱਪਰ ਦੀ ਵੀਡੀਓ ਵੀ ਪੂਰੀ ਤੁਸੀਂ ਦੇਖ ਲਿਓ। ਤੇ ਥੱਲੇ ਜਿਹੜੀਆਂ ਟਾਈਲਾਂ ਲੱਗੀਆਂ ਹੋਈਆਂ ਤੇ ਪੌੜੀਆਂ ਤੇ ਪੱਥਰ ਲੱਗਿਆ ਹੋਇਆ ਸੀ, ਇਹ ਵੀ ਸਾਰਾ ਕੁਝ ਤੁਸੀਂ ਇੱਕ ਵਾਰੀ ਦੇਖੋ ਜੀ। ਬਹੁਤ ਸ਼ੌਂਕ ਨਾਲ ਸਾਰਾ ਕੰਮ ਕੰਪਲੀਟ ਆਪਾਂ ਨੂੰ ਮਿਲੂਗਾ। ਰੰਗ ਦਾ ਕੰਮ ਬਹੁਤ ਵਧੀਆ ਮਿਲੂਗਾ, ਕੋਈ ਕਿਸੇ ਪਾਸੇ ਰੰਗ ਲੇਹਾ ਹੋਇਆ ਆਪਾਂ ਨੂੰ ਨਹੀਂ ਮਿਲਣਾ ਜੀ। ਤੇ ਉੱਪਰ ਆਪਾਂ ਪਹੁੰਚ ਗਏ ਸੀ।
ਉੱਪਰ ਆਪਾਂ ਨੂੰ ਬੈਕ ਸਾਈਡ ਤਾਂ ਸਪੇਸ ਕਾਫੀ ਮਿਲ ਜੂਗੀ, ਕੱਲੀ ਛੱਤ ਆਪਾਂ ਨੂੰ ਮਿਲੂਗੀ ਜੀ। ਤੇ ਛੱਤ ਮਾਲਕ ਨੇ ਪੱਕੀ ਕਰਵਾਈ ਹੋਈ ਹੈ, ਇੱਟਾਂ ਲੱਗੀਆਂ ਹੋਈਆਂ ਤੇ ਪੜਦੀ ਕੱਢੀ ਹੋਈ ਹੈ ਜੀ। ਬਾਕੀ ਰੰਗ ਦਾ ਕੰਮ ਵਧੀਆ ਹੋਇਆ। ਉੱਪਰ ਤੋਂ ਉੱਪਰ ਜਾਣ ਵਾਸਤੇ ਵੀ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ ਤੇ ਉੱਪਰ ਆਪਾਂ ਨੂੰ ਇੱਕ ਬੈੱਡਰੂਮ ਦੇਖਣ ਨੂੰ ਮਿਲੂਗਾ ਜੀ, ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ ਜੀ। ਜੇ ਆਪਾਂ ਥੱਲੇ ਗੱਲ ਕਰੀਏ ਤਾਂ ਵਧੀਆ ਕੰਮ ਮਾਲਕ ਨੇ ਫਰਸ਼ ਦਾ ਕਰਵਾ ਰੱਖਿਆ ਗਾ। ਤੇ ਗਾਹਾਂ ਆਪਾਂ ਚੱਲੀਏ ਤਾਂ ਆਪਾਂ ਨੂੰ ਕਾਫੀ ਸਪੇਸ ਗਾਹਾਂ ਵੀ ਦੇਖਣ ਨੂੰ ਮਿਲੂਗੀ। ਬਾਲਕੋਨੀ ਆਪਾਂ ਨੂੰ ਵਧੀਆ ਦੇਖਣ ਨੂੰ ਮਿਲੂਗੀ। ਬਾਲਕੋਨੀ ਦੇ ਵਿੱਚ ਟਾਈਲਾਂ ਮਾਲਕ ਨੇ ਵਧੀਆ ਲਵਾ ਰੱਖੀਆਂ ਸੀ ਤੇ ਉੱਪਰ ਇੱਕ ਆਪਾਂ ਨੂੰ ਬਾਥਰੂਮ ਏਰੀਆ ਵੀ ਦੇਖਣ ਨੂੰ ਮਿਲੂਗਾ ਜੀ। ਬਾਕੀ ਇੱਕ ਬਾਥਰੂਮ ਥੱਲੇ ਹੈ ਜੀ, ਇੱਕ ਉੱਪਰ ਹੈ। ਤੇ ਟਾਈਲਾਂ ਦਾ ਕੰਮ ਤੁਸੀਂ ਆਪ ਹੀ ਚੈੱਕ ਕਰ ਲਓ, ਵਧੀਆ ਟਾਈਲਾਂ ਦਾ ਕੰਮ ਕਰਵਾਇਆ ਹੋਇਆ, ਵਧੀਆ ਪਾਣੀ ਦੀ ਸਪਲਾਈ ਹੈ ਜੀ, ਵਾਸ਼ ਬੇਸਿਨ ਵਗੈਰਾ ਵਧੀਆ ਲੱਗਿਆ ਹੋਇਆ, ਜੋੜੀਆਂ ਦਾ ਕੰਮ ਸਾਰਾ ਮਾਲਕ ਨੇ ਵਧੀਆ ਕਰਵਾਇਆ ਹੋਇਆ ਸੀ। ਰੰਗ ਦਾ ਕੰਮ ਤੁਸੀਂ ਦੇਖ ਹੀ ਲਿਆ। ਬਾਕੀ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸਦੇ ਰਹੋ ਜੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ, ਡਿਮਾਂਡ ਦੀ ਗੱਲ ਕਰੀਏ, 16 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਅਸੀਂ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਉੱਪਰ ਵੀ ਆਪਾਂ ਚੱਲਦੇ ਹਾਂ ਜੀ, ਤੁਹਾਨੂੰ ਲੈ ਕੇ ਚੱਲਦੇ ਹਾਂ, ਕੱਲੀ ਕੱਲੀ ਚੀਜ਼ ਤੁਹਾਨੂੰ ਦੇਖਣ ਨੂੰ ਮਿਲੂਗੀ। ਸਾਰੀ ਵੀਡੀਓ ਦੀ ਆਪਾਂ ਗੱਲਬਾਤ ਸਾਰੀ ਕਰਾਂਗੇ। ਜਮਾ ਉੱਪਰ ਆਪਾਂ ਪਹੁੰਚ ਗਏ ਜੀ, ਜਮਾ ਟੀਸੀ ਤੇ ਤੁਸੀਂ ਚੈੱਕ ਕਰੋ ਜੀ, ਸਾਰੀ ਛੱਤ ਪੱਕੀ ਕਰਵਾਈ ਹੋਈ ਹੈ, ਕੰਮ ਵਧੀਆ ਹੋਇਆ ਜੀ। ਤੇ ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ। ਤੇ ਸਾਰੀ ਕੋਠੀ ਜਿਹੜੀ ਮਾਲਕ ਨੇ ਬਣਵਾਈ ਹੋਈ ਹੈ ਜੀ, ਇਹ ਸਾਰੀ ਨਕਸ਼ੇ ਤੇ ਤਿਆਰ ਕਰਵਾਈ ਹੋਈ ਹੈ। ਜੇ ਆਪਾਂ ਏਰੀਏ ਦੀ ਗੱਲ ਕਰੀਏ ਜੀ ਤਾਂ ਕਪੂਰਥਲਾ ਮਾਲਕ ਦਾ ਏਰੀਆ, ਸਿਟੀ ਸ਼ੇਖੂਪੁਰ ਇਹਨਾਂ ਨੂੰ ਪੈਂਦੀ ਹੈ ਜੀ। ਖਾਸ ਸ਼ੇਖੂਪੁਰ ਦੇ ਵਿੱਚ ਇਹ ਕੋਠੀ ਤੁਹਾਨੂੰ ਮਿਲ ਜੂਗੀ। ਤੇ ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ 16 ਲੱਖ ਰੁਪਈਆ। ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਬਹਿ ਕੇ ਰੇਟ ਅਸੀਂ ਕਰ ਲਾਂਗੇ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਜੀ ਤਾਂ ਪੂਰੀ ਗੱਲਬਾਤ ਕਰਨੀ ਹੈ ਮਾਲਕ ਨਾਲ ਕਰ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਸੀ, 98778 ਤੇ 43314, 98778 43314 ਇਹ ਬਾਈ ਦਾ ਨੰਬਰ ਹੈ ਜੀ, ਜਿਨ੍ਹਾਂ ਦੀ ਕੋਠੀ ਆ। ਮਾਲਕ ਨਾਲ ਤੁਹਾਡੀ ਸਿੱਧੀ ਗੱਲਬਾਤ ਹੋ ਜੂਗੀ। ਕੋਠੀ ਬਾਰੇ ਤੁਸੀਂ ਕੋਈ ਵੀ ਗੱਲ ਕਰਨੀ ਹੈ, ਜਿੰਨੀ ਵੀ ਗੱਲ ਕਰਨੀ ਹੈ, ਮਾਲਕ ਨਾਲ ਸਿੱਧੀ ਡਾਇਰੈਕਟ ਕਰੋ ਜੀ। ਆਪਾਂ ਜਿੰਨੀਆਂ ਵੀਡੀਓ ਪਾਉਂਦੇ ਹਾਂ ਜੀ ਤੇ ਜਿੰਨੀਆਂ ਕੋਠੀਆਂ ਆਪਾਂ ਲੈ ਕੇ ਪਹੁੰਚਦੇ ਹਾਂ, ਕੋਠੀ ਜਿਹੜੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਜੀ ਵੀਡੀਓ 'ਚ ਆਪਾਂ ਡਾਇਰੈਕਟ ਮਾਲਕ ਦਾ ਨੰਬਰ ਹੀ ਦਿੰਦੇ ਹਾਂ ਜੀ। ਆਪਣਾ ਵਿੱਚ ਵਿਚਾਲੇ ਕੁਝ ਨਹੀਂ ਹੁੰਦਾ ਜੀ, ਨਾ ਹੀ ਆਪਾਂ ਕੋਈ ਗੱਲ ਕਰਦੇ ਹਾਂ ਜੀ ਕੋਠੀ ਦੀ ਡੀਲ ਵਾਸਤੇ। ਆਪਣਾ ਜਿਹੜਾ ਉੱਤੇ WhatsApp number ਲਿਖਿਆ ਰਹਿੰਦਾ ਸੀ, ਉਹ ਸਿਰਫ ਐਡ ਕਰਵਾਉਣ ਵਾਸਤੇ ਹੈ ਜੀ, ਉਹ ਤੇ ਕੋਈ ਵੀ ਜਾਣਕਾਰੀ ਨਹੀਂ ਮਿਲਦੀ ਸੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਉੱਤੇ ਜਿਹੜਾ ਆਪਣਾ WhatsApp number ਲਿਖਿਆ ਰਹਿੰਦਾ, ਤੁਹਾਡੇ ਕੋਲ ਵੀ ਘਰ ਕੋਠੀ ਮਕਾਨ ਹੈ, ਕਿਸੇ ਵੀ ਏਰੀਆ 'ਚ ਹੈ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਪਿੰਡ 'ਚੋਂ, ਸ਼ਹਿਰ 'ਚੋਂ, ਜਿੱਥੋਂ ਵੀ ਦੇਖ ਰਹੇ ਹੋ, ਜਿਹੜਾ ਉੱਤੇ ਬਾਰ-ਬਾਰ ਚੱਲਦਾ ਰਹਿੰਦਾ 73800 ਪੂਰਾ 26173, ਇਹ ਆਪਣੇ ਚੈਨਲ ਦਾ ਨੰਬਰ ਹੈ। ਬਸ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ 'ਚ ਆਪਾਂ ਐਡ ਲਾ ਦਾਂਗੇ। ਤੇ ਜਿਹੜਾ ਉੱਤੇ ਨੰਬਰ ਚੱਲਦਾ ਰਹਿੰਦਾ ਸੀ, ਉਹ ਤੇ ਕੋਈ ਜਾਣਕਾਰੀ ਨਹੀਂ ਮਿਲਣੀ, ਸਿਰਫ ਐਡ ਵਾਸਤੇ ਉਹ ਨੰਬਰ ਦਿੱਤਾ ਹੋਇਆ ਸੀ। ਤੇ ਜਿਹੜੀ ਜਾਣਕਾਰੀ ਤੁਹਾਨੂੰ ਮਿਲੂਗੀ ਜਾਂ ਕੋਈ ਗੱਲ ਕਰਨੀ ਹੈ ਕੋਠੀ ਬਾਰੇ ਤਾਂ ਸਿੱਧਾ ਮਾਲਕ ਦਾ ਨੰਬਰ ਹੀ ਦਿੰਦੇ ਹਾਂ ਜੀ। ਨੰਬਰ ਤੁਹਾਨੂੰ ਦੇ ਵੀ ਦਿੱਤਾ, ਗੱਲ ਕਰ ਲਿਓ ਆਪ ਹੀ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ ਜਰੂਰ ਦੱਸਿਓ, ਵੀਡੀਓ ਮੁੱਕੀ ਨਹੀਂ ਹੈਗੀ ਜੀ। ਤੇ ਅੱਗੇ ਜਿਹੜਾ ਆਪਾਂ ਜਮਾਂ ਸਸਤਾ ਘਰ ਲੈ ਕੇ ਪਹੁੰਚੇ ਹਾਂ 12 ਲੱਖ ਦਾ, ਉਹਦੀ ਵੀ ਗੱਲ ਕਰਦੇ ਹਾਂ ਜੀ। ਤੇ ਜਿਹੜਾ 12 ਲੱਖ ਦਾ ਘਰ ਹੈ ਜੀ, ਉਹਦੀ ਜਗ੍ਹਾ ਤੇ ਕਿੱਥੇ ਘਰ ਹੈ ਤੁਹਾਨੂੰ ਸਾਰਾ ਕੁਝ ਦੱਸਦਾ ਸੀ। ਪਹਿਲਾਂ ਮੈਨੂੰ ਦੱਸੋ ਕਮੈਂਟ ਕਰਕੇ ਵੀਡੀਓ ਵਧੀਆ ਲੱਗੀ ਹੈ ਤਾਂ, ਵਧੀਆ ਲੱਗੀ ਹੈ ਤਾਂ ਥੱਲੇ ਇੱਕ ਚਿੱਟੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ। Like ਕਰਨਾ ਨਾ ਭੁੱਲਿਓ ਜੀ, ਸਾਰੇ ਜ਼ਰੂਰ ਕਰ ਦਿਓ। ਜਗ੍ਹਾ ਦੀ ਆਪਾਂ ਗੱਲ ਕਰੀਏ, ਜਿਹੜਾ ਘਰ ਤੁਸੀਂ ਦੇਖ ਰਹੇ ਹੋ ਜੀ, 5 ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਸੀ ਤੇ ਦਾਦੂਵਾਲ ਮਾਲਕ ਦਾ ਏਰੀਆ ਗਾ, ਜਲੰਧਰ ਏਰੀਆ 'ਚ ਪੈ ਜਾਂਦਾ, ਡਿਸਟ੍ਰਿਕਟ ਇਹਨਾਂ ਨੂੰ ਜਲੰਧਰ ਲੱਗਦੀ ਹੈ, ਤਹਿਸੀਲ ਹੈ ਜੀ ਫਿਲੌਰ, ਦਾਦੂਵਾਲ ਇਹਨਾਂ ਦਾ ਖਾਸ ਪਿੰਡ ਹੈਗਾ। ਘਰ ਤੁਸੀਂ ਦੇਖ ਰਹੇ ਹੋ ਜੀ, ਮਾਲਕ ਨੇ ਵੀਡੀਓ ਵਧੀਆ ਬਣਾ ਕੇ ਭੇਜੀ ਹੈ ਜੀ। ਬਾਕੀ ਜਿੰਨਾ ਕੁਝ ਬਣਿਆ ਹੋਇਆ ਤੁਹਾਡੇ ਸਾਹਮਣੇ ਹੈ। 12 ਲੱਖ ਰੁਪਇਆ ਡਿਮਾਂਡ ਹੈ ਤੇ ਪਾਣੀ ਵਾਸਤੇ ਸਰਕਾਰੀ ਟੂਟੀ ਮਿਲ ਜੂਗੀ। ਮਾਲਕ ਦਾ ਨੰਬਰ 99687 91495, 99687 91495। ਜਿਹੜਾ ਇਹ ਨੰਬਰ ਦਿੱਤਾ ਸੀ, ਇਹ ਨੰਬਰ ਤਾਂ ਜਿਹੜਾ 12 ਲੱਖ ਦਾ ਤੁਹਾਨੂੰ ਘਰ ਦਿਖਾਇਆ ਸੀ, ਇਹਨਾਂ ਦੇ ਮਾਲਕ ਦਾ ਮੋਬਾਈਲ ਨੰਬਰ ਹੈਗਾ। ਜਿਹੜਾ ਪਿੱਛੇ ਤੁਸੀਂ 16 ਲੱਖ ਦੀ ਕੋਠੀ ਦੇਖੀ, ਉਹਨਾਂ ਦਾ ਮੋਬਾਈਲ ਨੰਬਰ ਤੁਹਾਨੂੰ ਪਿੱਛੇ ਦੇਤਾ ਸੀਗਾ ਤੇ ਨੰਬਰ ਸਹੀ ਲਾ ਲਿਓ ਜੀ, ਠੀਕ ਹੈ ਜੀ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਦੋਵੇਂ ਚੀਜ਼ਾਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ ਸੀ। ਇੱਕ ਤਾਂ ਘਰ ਲੈ ਕੇ ਪਹੁੰਚੇ ਵਧੀਆ, ਇੱਕ ਆਪਾਂ ਕੋਠੀ ਲੈ ਕੇ ਪਹੁੰਚੇ, ਤੇ ਕਮੈਂਟ ਜ਼ਰੂਰ ਕਰ ਦਿਓ। ਜੇ ਤੁਸੀਂ ਵੀ ਐਡ ਕਰਵਾਉਣੀ ਉੱਤੇ ਆਪਣਾ ਨੰਬਰ ਲਿਖਿਆ ਰਹਿੰਦਾ ਜੀ, ਭੇਜ ਦਿਓ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ। ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਸੀਂ ਬਹੁਤ ਸਪੋਰਟ ਕਰਦੇ ਹੋ, ਬਹੁਤ ਪਿਆਰ ਦਿੰਦੇ ਹੋ ਹਰ ਵੀਡੀਓ ਨੂੰ। ਮੈਂ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆ ਗਈ ਹੋਊਗੀ। ਪਸੰਦ ਆਈ ਹੈ ਤਾਂ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਪਿਆਰ ਦਿਓ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।